ओके okay, जय हिंद साथियों दास कैप्टन विजय शर्मा मैं आज फिर ਤੁਹਾਡੇ ਨਾਲ ਕੁਝ ਖਾਸ ਮੁੱਦੇ ਲੈ ਕੇ ਮੁਖਾਤਿਫ ਹੋਇਆ ਹਾਂ ਤੇ ਕਾਫੀ ਲੰਬੇ ਸਮੇਂ ਤੋਂ ਤੁਹਾਡੇ ਨਾਲ ਮੇਰੀ ਗੱਲਬਾਤ ਹੋਈ ਨਹੀਂ ਤੇ ਨਾਲੇ ਤੁਹਾਨੂੰ ਇਥੋਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਤੋਂ ਤੁਹਾਨੂੰ ਮੈਂ ਜਾਣੂ ਕਰਾਵਾਂ ਦੋਸਤੋ ਲਗਭਗ ਹੁਣ ਮੈਨੂੰ ਫੇਰ ਦੁਬਾਰਾ ਮੈਂ ਗਿਆ ਸੀ ਇੰਡੀਆ ਵਾਪਸ ਆਇਆ ਫਿਰ ਦੋ ਤਿੰਨ ਮਹੀਨੇ ਹੋ ਗਏ ਨੇ ਮੇਰੀ ਜਿਹੜੀ ਪ੍ਰਕਿਰਿਆ ਉਸੇ ਤਰ੍ਹਾਂ ਹੀ ਚਲਦੀ ਪਈ ਲਗਾਤਾਰ ਪਹਿਲਾਂ ਮੈਂ ਆਪਣੀ ਉਹ ਬੇਨਤੀ ਕਰ ਦਵਾਂ ਖਾਸ ਕਰਕੇ ਜਿਹੜੀ ਸਾਡੀ ਇੱਕ ਐਕਸਰਸਮੈਂਟ ਸੁਸਾਇਟੀ ਆ ਸੀਨੀਅਰ ਸਿਟੀਜ਼ਨ ਨੇ ਕੁਝ ਐਕਸਰਸਮੈਂਨ ਨੇ ਆਪਾਂ ਇੱਥੇ ਕੈਲਗਰੀ ਦੇ ਵਿੱਚ ਬੱਚਿਆਂ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਸ਼ੁਰੂ ਕੀਤਾ ਹੋਇਆ ਪਿਛਲੇ ਸਾਲ ਤੋਂ ਹੀ ਜਿਵੇਂ ਤੁਹਾਨੂੰ ਲਾਸਟ ਵੀਡੀਓ ਤੇ ਮੈਂ ਸਾਰੀ ਉਹਦੀ ਡਿਟੇਲ ਦੱਸੀ ਸੀ ਬੱਚੇ ਆਉਂਦੇ ਨੇ ਲਗਭਗ ਮੇਰਾ ਨੰਬਰ ਸਭ ਬੱਚਿਆਂ ਕੋਲ ਹੈ ਜਾਂ ਜਾਂ ਪੇਰੈਂਟਸ ਕੋਲ ਜਾਂ ਰਿਸ਼ਤਦਾਰਾਂ ਕੋਲ ਗਾਂਧੀ ਕਾ ਉਹ ਫਿਰ ਮੈਨੂੰ ਫੋਨ ਕਰ ਦਿੰਦੇ ਨੇ ਜਿੱਦਣ ਉਹਨਾਂ ਦੇ ਫਲੈਟ ਹੁੰਦੀ ਆ ਉਹ ਦਿਨਾਂ ਨੂੰ ਆਪਾਂ 에ਰਪੋਰਟ ਤੋਂ ਲੈ ਹੀਦਾ ਵਾ ਇੱਕ ਦੋ ਚਾਰ ਦਿਨ ਰੱਖ ਕੇ ਆਪਣੇ ਇੱਥੇ ਆਪਣੀ ਕੁਟੀਆ 'ਚ ਉਹਦੇ ਬਾਅਦ ਉਹਦਾ ਕਿੱਥੇ ਕਾਲਜ ਆ ਕਿਵੇਂ ਉਹਨੇ ਜਾਣਾ ਵਾ ਕਿੱਦਾਂ ਉਹਦੀ ਐਡਮਿਸ਼ਨ ਆ ਕੀ ਅਗਲੇ ਪ੍ਰੋਸੈਸ ਨੇ ਉਹਦੇ ਵਾਸਤੇ ਉਹਦੀ ਕੋਈ ਇੱਕ ਹੈਲਪ ਕਰ ਦਿੱਤੀ ਆ ਉਹ ਤੋਂ ਬਾਅਦ ਉਹਦਾ ਜੇ ਕਾਲਜ ਤੇ ਲੱਗ ਕੇ ਕਿੱਥੇ ਹੈਗੀ ਸਿਸਟਮ ਜਿਹਾ ਉੱਥੇ ਕੋਈ ਪੀਜੀ ਵਗੈਰਾ ਲੱਤੀ ਤਾਂ ਜਾਂ ਕੋਈ ਰੂਮ ਲੱਭ ਜਾ ਸਸਤਾ ਜਿੱਥੇ ਉਹਦਾ ਬੈਠ ਕੇ ਅਗਲਾ ਉਹ ਸ਼ੁਰੂ ਹੋ ਸਕੇ ਇੱਕ ਮੇਰੀ ਗੱਲ ਯਾਦ ਰੱਖਿਓ ਦੋਸਤੋ ਜਿਹੜੇ ਵੀ ਆਉਂਦੇ ਨੇ ਤੁਹਾਡਾ ਮੋਸਟ ਵੈਲਕਮ ਆ ਪਹਿਲੀ ਗੱਲ ਤੇ ਇੱਕ ਗੱਲ ਮੰਨ ਕੇ ਆਇਓ ਕਿ ਸਾਨੂੰ ਆਪਣੀ ਲੜਾਈ ਆਪ ਲੜਨੀ ਪੈਣੀ ਜੀ ਕੋਈ ਭੈਣ ਭਰਾ ਕੋਈ ਰਿਸ਼ਤੇਦਾਰ ਕੋਈ ਸੱਚਰ ਮਿੱਤਰ ਤੁਹਾਨੂੰ ਜਿਆਦਾ ਟਾਈਮ ਨਹੀਂ ਦੇ ਰੱਖ ਸਕਦਾ ਇੱਥੋਂ ਜਿਆਦਾ ਟਾਈਮ ਤੇ ਬਹੁਤ ਮੈਂ ਵੱਡਾ ਵਰਲਡ ਕਹਿਤਾ ਹਾਂ ਇੱਕ ਦੋ ਦਿਨਾਂ ਬਾਅਦ ਹੀ ਤੁਹਾਨੂੰ ਕਹਿਣ ਲੱਪੰਦੇ ਨੇ ਕਿ ਇਹਨੂੰ ਕੋਈ ਉਹ ਬੇਸਮੈਂਟ ਵੇਖਦੇ ਹੋ ਕੋਈ ਰੂਮ ਵੇਖਦੇ ਹੋ ਸਾਡੇ ਅੱਗੇ ਕਮਰੇ ਛੋਟੇ ਨੇ ਇਹ ਹੈ ਕਿ ਇਧਰ ਇਦਾਂ ਦੀ ਬਹੁਤ ਮੇਕੋ ਪ੍ਰੋਬਲਮ ਆ ਰਹੀਆਂ ਨੇ ਕਈ ਜਗ੍ਹਾ ਜਾ ਕੇ ਸੌਲਡ ਵੀ ਕੀਤੀਆਂ ਨੇ ਹੁਣ ਵੀ ਤੁਹਾਨੂੰ ਵੀਡੀਓ ਤੋਂ ਬਾਅਦ ਮੈਂ ਦਿਖਾਵਾਂਗਾ ਥੱਲੇ ਜਿਹੜੀ ਸਾਡੀ ਬੇਸਮੈਂਟ ਹੈ ਉੱਥੇ ਵੀ ਇੱਕ ਦੋ ਬੱਚੇ ਹੈਗੇ ਨੇ ਜਿਹੜੇ ਵਿਚਾਰੇ ਕੱਲ ਪਰਸੋ ਆਉਣ ਹੁਣ ਚਲੋ ਸੈੱਟ ਕਰਨਾ ਵਾ ਇਹ ਤੇ ਗੱਲ ਮੰਨ ਕੇ ਚੱਲੋ ਦੂਸਰੀ ਗੱਲ ਬੇਟੇ ਇਹ ਵਾ ਇਹ ਮੇਰੀ ਗੱਲ ਸਾਰੇ ਖਾਸ ਕਰਕੇ ਪੇਰੈਂਟਸ ਨੂੰ ਬੜੀ ਨਿਰੰਪਤਾ ਸਹਿਤ ਬੇਜਦੀ ਆ ਬਈ ਹੁਣ ਕੈਨੇਡਾ ਦੇ ਵਿੱਚ ਮੈਂ ਕੈਨੇਡਾ ਦੀ ਗੱਲ ਕਰਾਂਗਾ ਮੈਂ ਕੈਨੇਡਾ 'ਚ ਕੈਨੇਡਾ ਦੇ ਵਿੱਚ ਹੁਣ ਪਹਿਲੇ ਵਾਲੇ ਕੰਮ ਨਹੀਂ ਜਿਹੜੇ ਰਹਿ ਗਏ ਅੱਜ ਤੋਂ ਪਹਿਲਾਂ ਇਹ ਜ਼ਰੂਰ ਹੈਗਾ ਸੀ ਕਿ ਅਸੀਂ ਬੱਚੇ ਨੂੰ 1 ਮਹੀਨੇ ਦੀ 1 ਸਮੈਸਟਰ ਦੀ ਫੀਸ ਦੇ ਕੇ ਤੋਰਦੇ ਸੀ ਥੋੜਾ ਬਹੁਤਾ ਖਰਚਾ ਦੇ ਦਿੰਦੇ ਸੀ ਅਗਲੇ ਸਮੈਸਟਰ ਦੀ ਫੀਸ ਉਹ ਵਿਚਾਰਾ ਮਿੱਥ ਕਰਕੇ ਨਾਲ-ਨਾਲ ਉਹ ਕਰ ਲੈਂਦਾ ਸੀ ਤੇ ਕੰਮ ਹੋ ਜਾਂਦਾ ਸੀ ਹੁਣ ਇਦਾਂ ਦਾ ਬਹੁਤ ਮੁਸ਼ਕਲ ਜਿਹਾ ਕੰਮ ਉਹਦਾ ਕਾਰਨ ਇਹ ਕਿ ਐਸ ਕਰੇ ਇਥੇ ਮਹਿੰਗਾਈ ਬਹੁਤ ਹੋ ਗਈ ਹੈ ਹਰ ਚੀਜ਼ ਦੇ ਪ੍ਰਾਈਸ ਬਹੁਤ ਵੱਜ ਗਏ ਨੇ ਗ੍ਰੋਸਰੀ ਬਹੁਤ ਵੱਧ ਗਈ ਆ ਮਕਾਨਾਂ ਦੇ ਕਿਰਾਏ ਬਹੁਤ ਵੱਜ ਗਏ ਨੇ ਤੇ ਦੂਸਰੀ ਤੁਹਾਨੂੰ ਮੈਂ ਗੱਲ ਦੱਸਾਂ ਮੈਨੂੰ ਕਹਿਣ ਲੱਗਿਆ ਦੁੱਖ ਹੁੰਦਾ ਕਿਉਂਕਿ ਮੈਂ ਵੀ ਵੈਸੇ ਪੰਜਾਬੀ ਆ ਪੰਜਾਬੀਆਂ ਦੇ ਇਥੇ ਆ ਕੇ ਖੂਨ ਵੀ ਸਫੇਦ ਹੋ ਗਏ ਨੇ ਕੋਈ ਕਿਸੇ ਦੀ ਹੈਲਪ ਕਰਕੇ ਖੁਸ਼ੀ ਵੀ ਹੈਗਾ ਆ ਕੋ ਭੈਣ ਭਰਾ ਕੋ ਸਕਾ ਹੈਗਾ ਵਾ ਪਰਮਾਤਮਾ ਨੇ ਕਿਸੇ ਨੇ ਕੋਈ ਮਾਪਿਓ ਨੇ ਚੰਗੇ ਸੰਸਕਾਰ ਦਿੱਤੇ ਨੇ ਤੇ ਉਹ ਥੋੜਾ ਬਹੁਤ ਉਹਨਾਂ ਸੈੱਟ ਕਰ ਲਿੰਦਾ ਨਹੀਂ ਤੇ ਕੋਈ ਕਿਸੇ ਨਾਲ ਨਹੀਂ ਲੈਂਦਾ ਜੀ ਤੁਸੀਂ ਕਿੱਧਰ ਜਾ ਰਹੇ ਕਿਧਰੋਂ ਕਰ ਰਹੇ ਹੋ ਸਭ ਬਹੁਤ ਮੁਸ਼ਕਲ ਵਾਲਾ ਕੰਮ ਜੀ ਇਹ ਕੱਲ ਮੇਰੀ ਮੰਨ ਕੇ ਚੱਲੋ ਹੁਣ ਤੁਹਾਨੂੰ ਲੱਗ ਵੇਖੋ ਨਾ ਗਵਰਨਮੈਂਟ ਨੂੰ ਇੱਥੇ ਬੜਾ ਰਸ ਜਿਹਾ ਪੈ ਗਿਆ ਬੱਚੇ ਕਾਫੀ ਆਗਨੇ ਪਿਛਲੇ ਸਾਲ ਦੇਖੋ 5-6 ਲੱਖ ਰੁਪਏ ਬੱਚਾ ਪਹੁੰਚ ਗਿਆ ਵਾ ਐਤ ਕੀ ਵੀ ਆ ਰਹੇ ਨੇ ਉਹਨਾਂ ਦਾ ਸਾਰਾ ਕੰਮ ਹੀ ਸਾਡੀਆਂ ਫੀਸਾਂ ਤੇ ਚੱਲਦਾ ਪਿਆ ਵਾ ਠੀਕ ਹੈ ਨਾ ਪਰ ਇੱਥੇ ਆਣ ਕੇ ਜਿਹੜੀ ਹੁਣ ਵੇਖੋ ਆ ਤੁਹਾਡੇ ਜੀਐਸਟੀ ਵਿਧਾਰਤੀ ਉਹਨਾਂ ਨੇ ਕਿੱਥੇ 10 ਸੀ ਉਹ 20 ਕਰ ਦਿੱਤੀ ਡਬਲ ਕਰ ਦਿੱਤੀ ਤਾਂ ਕਿ ਥੋੜਾ ਤੁਹਾਨੂੰ ਬੋਝ ਲੱਗੇ ਹੋਰ ਇੱਥੇ ਜਿਹੜਾ ਤੁਹਾਡਾ ਗਰੋਸਰੀ ਦਾ ਖਰਚਾ 500 ਰੁਪਏ ਮਹੀਨੇ 'ਚ ਹੋ ਜਾਂਦਾ ਸੀ ਉਹ ਲਗਭਗ ਇਸ ਵੇਲੇ ਮੈਂ ਇਸ ਕਹਿ ਸਕਦਾ ਵਾਂ ਕਿ ਡਬਲ 12-1300 ਚ ਪਹੁੰਚ ਗਿਆ ਕਰਾ ਜਿੱਥੇ ਸਾਡੇ ਬੱਚੇ ਨੂੰ ਰੂਮ 500 600 ਜਾਂ 300 ਚ ਮਿਲ ਜਾਂਦਾ ਸੀ ਉਹ ਹਜ਼ਾਰ ਹਜ਼ਾਰ ਚ ਪਹੁੰਚਿਆ ਹੋਇਆ ਸ਼ੇਅਰਿੰਗ ਦੇ ਵਿੱਚ ਬੱਚੇ ਰਹਿੰਦੇ ਪਏ ਨੇ 8 8 900 ਜਾਂ 1000 ਰੁਪਿਆ ਦੇ ਕੇ ਤੇ ਇੱਥੇ ਕੰਮ ਇੰਨੇ ਹੈ ਨੇ ਉਹਦਾ ਕਾਰਨ ਇਹ ਕਿ ਟੋਰਾਂਟੋ ਵੈਂਕੂਵਰ ਰਿਮਿੰਟਨ ਸਭ ਤੋਂ ਬੱਚੇ ਇੱਥੇ ਕੈਲਗਰੀ ਵਿੱਚ ਪਹੁੰਚ ਰਹੇ ਨੇ ਕਿਉਂਕਿ ਇੱਥੇ ਥੋੜੀ ਮਹਿੰਗਾਈ ਘੱਟ ਸੀ ਤੇ ਮਕਾਨ ਲੈਣੇ ਸੌਖੇ ਸੀ ਤੇ ਨਾਲੇ ਪੀਆ ਛੇਤੀ ਹੋ ਜਾਂਦੀ ਸੀ ਉਹਨਾਂ ਦੇ ਪੁਆਇੰਟਾਂ ਦੇ ਮੁਤਾਬਕ ਇਸ ਕਰਕੇ ਲੋਕੀ ਇਥੇ ਕਾਫੀ ਉਧਰੋਂ ਆਗੇ ਨੇ ਉਧਰੋਂ ਸਟੂਡੈਂਟ ਆ ਰਹੇ ਨੇ ਆਪਣੇ ਤੇ ਆ ਆ ਰਹੇ ਨੇ ਸਾਰੇ ਮਨੂੰ ਵਰਲਡ ਤੋਂ ਹੀ ਬੱਚੇ ਬਹੁਤ ਆ ਰਹੇ ਨੇ ਇੱਥੇ ਰਸ਼ ਕਾਫੀ ਹੈ ਕੋਈ ਸ਼ੱਕ ਨਹੀਂ ਆਉਂਦੇ ਹੋ ਸੋਚ ਸਮਝ ਕੇ ਆਓ ਇਹਨਾ ਸੋਚੋ ਵੀ ਤੁਸੀਂ ਆਉਂਦਾ ਤੁਹਾਡਾ ਕੋਰਸ ਖਤਮ ਹੋ ਗਿਆ ਤੁਹਾਨੂੰ ਵਰਕ ਪਰਮਿਟ ਮਿਲ ਗਿਆ ਅਗੋ ਪੀਆਰ ਮਿਲ ਜਾਣੀ ਹੈ ਇਦਾਂ ਦਾ ਸਿਸਟਮ ਨੂੰ ਲੱਗਦਾ ਪਿਆ ਮੈਂ ਫਿਰ ਸੇ ਇਨਾ ਇੱਥੇ ਬੋਨੀ ਖੋਜ ਰਹੀ ਕੀਤੀ ਪਰ ਲੱਗਦਾ ਪਿਆ ਕਿ ਸਿਸਟਮ ਬਹੁਤ ਬੜਾ ਖਰਾਬ ਹੈ ਇਹ ਤੇ ਕੈਨੇਡਾ ਦਾ ਕੈਨੇਡਾ ਦਾ ਕੰਮ ਹੈ ਫਿਰ ਵੀ ਜਿਹੜੇ ਬੱਚਿਆਂ ਦਾ ਵੀਜ਼ੇ ਲੱਗ ਚੁੱਕੇ ਨੇ ਜਾਂ ਜਿਹੜੇ ਆ ਰਹੇ ਨੇ ਜਿਹੜੇ ਪ੍ਰੋਸੈਸ 'ਚ ਨੇ ਆਪਣਾ ਮੂਰਲ ਨਾ ਡਾਊਨ ਕਰਕੇ ਆਇਓ ਬਿਲਕੁਲ ਮੈਕ ਫੌਜੀਆ ਤੇ ਆਪਣੇ ਫੌਜੀਆ ਨੂੰ ਬੈਲਟ ਬਨ ਕੇ ਤੇ ਤਕੜੇ ਹੋ ਕੇ ਆਇਓ ਕੰਮ ਵਾਕਿਆ ਕਰਨੇ ਪੈਂਦੇ ਨੇ ਕੋਈ ਸ਼ੱਕ ਨਹੀਂ ਕਿਉਂਕਿ ਘਰਾਂ 'ਚ ਸਾਡੀ ਬਾਬੇ ਬੇਬੇ ਨੇ ਸਾਨੂੰ ਕਦੀ ਮਤਲਬ ਪਾਣੀ ਵੀ ਨਹੀਂ ਫੜਕ ਦਿੱਤਾ ਠੀਕ ਹੈ ਨਾ ਬੈਠੇ ਬੈਠੇ ਆਰਡਰ ਕਰਦੇ ਜੇ ਭੈਣ ਨੂੰ ਆ ਲਿਆ ਦੀ ਬੇਬੇ ਆ ਨਿਆ ਦੀ ਬਾਪੂ ਆ ਲਿਆ ਦੀ ਤੁਹਾਨੂੰ ਪਤਾ ਹੀ ਨਹੀਂ ਠੀਕ ਹੈ ਨਾ ਜੀ ਤੇ ਇੱਥੇ ਆਣ ਕੇ ਤੁਹਾਨੂੰ ਸਾਰਾ ਕੁਝ ਹੱਤੀ ਆਫ ਕਰਨਾ ਪੈਂਦਾ ਵਾ ਸ਼ਿਫਟਾਣਾ ਭਜਣਾ ਪੈਂਦਾ ਵਾ ਕੋਈ ਕਿਸੇ ਨੂੰ ਜਗਾਉਦਾ ਨਹੀਂ ਕਿੱਦਾਂ ਜਾਣਾ ਤੁਹਾਡੇ ਆਪਣੇ ਉਹ ਹੈਗੇ ਨੇ ਠੀਕ ਹੈ ਜੀ ਕੋਈ ਕਿਸੇ ਵਾਸਤੇ ਟਾਈਮ ਨਹੀਂ ਹੈਗਾ ਮੈਂ ਵੀ ਲਾਸਟ ਟਾਈਮ ਆਪਣੀ ਇੰਡੀਆ ਸੀ ਸੋਚੀਦਾ ਬੱਚੇ ਨੂੰ ਤੋ ਯਾਰ ਫੋਨ ਨਹੀਂ ਕੀਤਾ ਸਵੇਰੇ ਮੈਨੂੰ ਸ਼ਾਮੀ ਫੋਨ ਨਹੀਂ ਕੀਤਾ ਉਹ ਇੱਥੇ ਆ ਕੇ ਵੇਖਣਾ ਬੱਚੇ ਨੇ ਫੋਨ ਕੀ ਕਰਨਾ ਉਹਦੇ ਕੋਲ ਗੱਲ ਕਰਨ ਦਾ ਟਾਈਮ ਨਹੀਂ ਹੈਗਾ ਉਹਦ ਨੂੰ ਕਾਲਕੰਧਾ ਟਾਈਮ ਹੈ ਨਹੀਂ ਉਹ ਸਵੇਰੇ ਗਿਆ ਕੰਮ ਸ਼ਾਮ ਨੂੰ ਆਇਆ ਵਿਚਾਰਾ ਮੱਠ ਨੂੰ ਘੰਟੇ ਲਾ ਕੇ ਆਣ ਕਿ ਉਹਨੇ ਆਪਣਾ ਉਹ ਰੋਟੀ ਪਾਣੀ ਖਾਤਾ ਸੌਂ ਗਿਆ ਥੱਕਿਆ ਪੂਰੇ ਦਿਨ ਦਾ ਤੇ ਫਿਰ ਉਹ ਵਿਚਾਰਾ ਕਦੋਂ ਫੋਨ ਕਰੇਗਾ ਬੇਬੇ ਨੂੰ ਬੇਬੇ ਵਿਚਾਰੀ ਉੱਥੇ ਉਦਾਸ ਮੇਰੇ ਪੁੱਤ ਦਾ ਫੋਨ ਲਿਆ ਜਾਇਆ ਐ ਮੈਂ ਨਾ ਆਪਣੀਆਂ ਗੱਲਾਂ ਇੱਥੇ ਆ ਕੇ ਦੇਖਿਆ ਵਾ ਤੇ ਤਾਂ ਤੁਹਾਨੂੰ ਮੈਂ ਸ਼ੇਅਰ ਕਰਦਾ ਪਿਆ ਬੱਚਿਆਂ ਤੇ ਇਸ ਗੱਲ ਦਾ ਗੁੱਸਾ ਨਾ ਕਰਦੇ ਹੋ ਬਾਕੀ ਇੱਕ ਮੈਂ ਤੁਹਾਨੂੰ ਜੂੜ ਨਿਮਤਾ ਸਹਿਤ ਸਾਰਿਆਂ ਨੂੰ ਬੇਇੱਜ਼ਤੀ ਕਰਦਾ ਕਿ ਬੱਚਿਆਂ ਨੂੰ ਥੋੜਾ ਜਿਆ ਸਮਝਾ ਕੇ ਭੇਜੋ ਬੱਚੇ ਮਤਲਬ ਬੱਚੇ ਨਹੀਂ ਮੈਂ ਬੱਚੇ ਦਾ ਕਸੂਰ ਨਹੀਂ ਖੜਦਾ ਬੱਚੇ ਬੱਚੇ ਨਹੀਂ ਕੁਕਰੀ ਇਹ ਟਾਈਮ ਹੀ ਇਹੋ ਜਿਹਾ ਵਾ ਤੇ ਉਮਰ ਹੀ ਇਹੋ ਜਿਹੀ ਆ ਅਲੜ ਪਾਣੇ ਆ ਸਮਝ ਨਹੀਂ ਆਉਦੀ ਭਰੇ ਭਰੇ ਦਾ ਪਤਨ ਲੱਗਦਾ ਪਰ ਇੱਥੇ ਪਹੁੰਚ ਕੇ ਤੁਹਾਨੂੰ ਥੋੜਾ ਜਿਆ ਨਾ ਇੱਕ ਸਿਆਣੇ ਬਣ ਕੇ ਆਉਣਾ ਪੈਣਾ ਭਾਵੇਂ ਤੁਹਾਡੇ ਪਿਓ ਕੋਲ ਬਹੁਤ ਪੈਸੇ ਨਹੀਂ ਘਰ ਬਹੁਤ ਤੁਹਾਨੂੰ ਸੀ ਮਗਾ ਸਕਦੇ ਹੋ ਹਰ ਮਹੀਨੇ ਪੈਸੇ ਮੰਗਾਈ ਚਲੋ ਮੈਸੇਜ ਕਰਤਾ ਹੋ ਵਿਚਾਰੇ ਭਾਵੇਂ ਕਰਜ਼ਾ ਚੁੱਕਣ ਤੇ ਭਾਵੇਂ ਆਪਣਾ ਕੋਈ ਵੇਚਣ ਤੁਹਾਨੂੰ ਪੈਸੇ ਜ਼ਰੂਰ ਭੇਜ ਦੇਗੇ ਪਾ ਇਤਿਆਰ ਕੇ ਥੋੜਾ ਜ ਮੇਰੇ ਬੱਚੇ ਹੋ ਸਿਆਣੇ ਹੋ ਜਓ ਅਸੀਂ ਪਹਿਲਾਂ ਹੀ ਵੇਖੋ ਬੜਾ ਕੁਝ ਸਖਾਪ ਭੁੱਲ ਕੇ ਆਏ ਲਗਭਗ ਮੈਨੂੰ ਲੱਗਦਾ ਪਿਆ ਵਾ 70 80% ਲੋਕ ਤੇ ਬੱਚੇ ਵਿਚਾਰੇ ਉਹ ਨੇ ਜਿਹੜੇ ਕੋ ਕਰਜ਼ਾ ਲੈ ਕੇ ਕੋ ਜਮੀਨ ਕਹਣੇ ਪਾ ਕੇ ਕੋ ਰਿਸ਼ਤੇਦਾਰਾਂ ਕੋ ਫੜਫੜਾ ਕੇ ਉਹ ਪੈਸੇ ਇਤਜਾਮ ਕਰਦੇ ਨੇ ਮੈਨੂੰ ਲੱਗਦਾ ਕਿਸੇ ਕੋ ਪੈਸੇ ਹੋਣਗੇ ਚਲੋ ਪਰਮਾਤਮਾ ਜੀ ਕਿਸੇ ਇੱਕ ਜ਼ਿੰਮੇਦਾਰ ਕੋ ਹੈਗੇ ਵੀ ਨੇ ਉਹ ਕਰਤੇ ਨੇ ਪਰ ਉਹ ਵੀ ਪੈਸੇ ਬੜੇ ਉਹਦੀ ਇਮਤਿਹਤ ਦੇ ਨੇ ਇੱਥੇ ਆਣ ਕੇ ਤੁਹਾਨੂੰ ਮਹਿਤਵ ਕਰਨ ਦੇ ਪੈਣੀ ਆ ਇੱਕ ਆਣ ਕੇ ਇੱਥੇ ਤੁਸੀਂ ਮੈਂ ਕਵਾਂਗਾ ਆਪਣੀ ਬੁਰਾ ਨਾ ਮੰਨਿਓ ਫੁਕਰੇ ਬਾਜੀਆਂ ਛੱਡ ਦਿਓ ਮੈਂ ਜੱਟ ਮੈਂ ਸੰਧੂ ਮੈਂ ਰੰਧਾਵਾ ਮੈਂ ਆਉ ਮੈਂ ਆ ਇਹਨਾਂ ਚੱਕਰਾਂ ਛੱਡ ਦਿਓ ਫੁਕਰੇ ਬਾਜੀਆਂ ਛੱਡ ਕੇ ਤੇ ਇੱਕ ਸਿਸਟਮ ਚ ਰਹਿਣਾ ਸਿੱਖੋ ਠੀਕ ਹੈ ਜੀ ਤੁਹਾਨੂੰ ਜੇ ਤੁਸੀਂ ਵੱਡਾ ਐਪਲ ਦਾ ਫੋਨ ਤੁਹਾਨੂੰ ਚਾਹੀਦਾ ਵੱਡੀ ਪੀਮੂ ਗੱਡੀ ਚਾਹੀਦੀ ਆ ਤੇ ਫਿਰ ਤੇ ਪੁੱਤ ਤੁਸੀਂ ਫਿਰ ਉਹ ਗੱਡੀਆਂ ਨੇ ਕਿਲਸਾ ਤਾਰਦੇ ਰਹੋਗੇ ਤੇ ਪੜ੍ਹਾਈ ਤੁਹਾਡੀ ਹੋਣੀ ਨਹੀਂ ਮੈਂ ਬਹੁਤ ਕਾਲਜਾਂ ਚ ਵਿਜ਼ਿਟ ਕਰਕੇ ਆਇਆ ਹਾਂ ਇੱਥੇ ਬੱਚੇ ਸਿਰਫ ਹਾਰ ਹੀ ਲਾ ਕੇ ਆ ਜਾਂਦੇ ਨੇ ਪੜ੍ਹਾਈ ਪੂਰੀ ਕਰਨੀ ਚ ਹੁੰਦੀ ਪਈ بڑے ਕਾਲਜਾਂ ਦਾ ਇਹ ਹਾਲ ਆ ਕੈਨੇਡਾ ਦਾ ਕਿ ਉੱਥੇ ਜਾਂਦੇ ਹਾਰ ਹੀ ਲਾਉਂਦੇ ਹਫ਼ਤੇ ਇੱਕ ਵਾਰੀ ਤੇ ਬਾਕੀ ਆਪਣਾ ਕੰਮ ਕਰਦੇ ਪਏ ਨੇ ਤੇ ਫਿਰ ਆਪਾਂ ਬੱਚਿਆਂ ਨੂੰ ਭਰਉਣ ਵਾਸਤੇ ਇੱਥੇ ਭੇਜਿਆ ਵਾ ਪੈਸਾ ਕਮਜ਼ੋਰ ਵਾਸਤੇ ਭੇਜਿਆ ਵਾ ਕੀ ਕੀਤਾ ਉਹ ਤੇ ਤੁਸੀਂ ਪੈਸੇ ਵੀ ਕਮਾਏ ਦੱਸੋ ਮੈਨੂੰ ਆਪਣੇ ਮਾਪਿਆਂ ਨੂੰ ਪੁੱਛਦਾ ਪਿਆ ਮੈਂ ਤੁਹਾਨੂੰ ਕਿਹੜੇ ਕਿੰਨੇ ਬੱਚਿਆਂ ਨੂੰ ਤੁਹਾਨੂੰ ਪੈਸੇ ਭੇਜੇ ਨੇ ਕਿੱਥੋਂ ਕਮਾ ਕੇ ਆ ਪਿਛਲੇ ਮੈਂ 2-3 ਸਾਲਾਂ ਦੀ ਗੱਲ ਕਰਦਾ ਪਿਆ ਦੱਸੋ ਉਹਨਾਂ ਦੇ ਆਪਣੇ ਖਰਚੇ ਪੂਰੇ ਨਹੀਂ ਹੁੰਦੇ ਬਈ 1500 ਰੁਪਏ ਉਹਨੇ ਕਿਰਾਇਆ ਦੇਣਾ ਵਾ 15 16 17 ਤੋਂ 2000 ਦੀ ਗਰੋਸਰੀ ਉਹਦੀ ਆ ਜਾਣੀ ਆ ਹੋਰ ਉਹਦੀ ਗੱਡੀ ਦੀ ਕਿਸ਼ਤ ਜਾਣੀ ਆ ਉਹਦਾ ਇੰਸ਼ੋਰਸ ਹੋਣਾ ਵਾ ਤੇ ਕਿੱਥੇ ਉਹ ਪੈਸੇ ਪਹਚਾੜੇਗਾ ਤੇ ਕਿੱਥੇ ਤੁਹਾਨੂੰ ਪੈਸੇ ਭੇਜੇਗਾ ਤੇ ਕਿਵੇਂ ਭੇਜੇਗਾ ਮੈਨੂੰ ਸਮਝਦਾ ਪਿਆ ਗੱਲਾਂ ਸਹੀ ਨੇ ਇਸ ਕਰਕੇ ਥੋੜੇ ਜਿ ਮੈਂ ਤੁਹਾਨੂੰ ਬੇਨਤੀ ਕਰਾਂ ਆਪਣੇ ਬੱਚਿਆਂ ਨੂੰ ਸਮਝਾ ਕੇ ਤੇ ਬਿਲਕੁਲ ਸਾਂਣਪ ਦੇ ਨਾਲ ਇਥੋਂ ਭੇਜੋ ਬਾਕੀ ਘਬਰਾਉਣ ਦੀ ਕੋਈ ਲੋੜ ਨਹੀਂ ਆਪਣਾ ਡਿਮੋਰਲ ਨਾ ਡਾਊਨ ਕਰੋ ਮੈਂ ਇੱਥੇ ਦੇ ਹਾਲਾਤ ਤੁਹਾਨੂੰ ਮੈਂ ਹੁਣੇ ਬਾਹਰ ਨਿਕਲ ਕੇ ਦਿਖਾਉਣਾ ਵਾ ਇਥੇ ਹੁਣ ਕੱਲ ਦੀ ਬਰਫ ਪਈ ਆ ਬਰਫ ਦਾ ਕਾਫੀ ਯੂਰ ਹੈ ਖਾਸ ਕਰਕੇ ਕੈਲਗਰੀ ਤੇ ਟੈਮਨਾ ਬਰਫ ਪੈ ਚੀ ਆ ਅੱਜ ਕਿ ਚਲੋ ਗੋਡ ਲੱਕ ਅੱਜ ਕੀ ਮਤਲਬ ਆ ਦੇਖੋ ਦਸੰਬਰ ਖਤਮ ਹੋਣ ਜਾ ਰਿਹਾ ਤੇ ਅਜੇ ਤੱਕ ਇੱਥੇ ਬਰਫ ਕੋਈ ਖਾਸ ਨਹੀਂ ਪਈ ਅਕਲ ਦੇਖੋ ਅੱਜ ਹੋ ਗਈ ਆ 23 ਤਰੀਕ ਤੇ ਐਤਵਾਰ ਆ ਤੇ ਆ ਬਾਰ ਬਰਫ ਮੈਂ ਸਿਰ ਉੱਤੇ ਕਾਫੀ ਬਰਸਾ ਰਹੇ ਪਈ ਹੋਈ ਬੁਰੀ ਤਰ੍ਹਾਂ ਉਹ ਮੇਂ ਸ਼ੁਰੂ ਹੋ ਗਿਆ ਬਰਫ ਦਾ ਦੌਰ ਹੁਣ ਕੰਮ ਵੈਸੇ ਉਸ ਹਾਂ ਮਾ ਘਟ ਜਾਣੇ ਨੇ ਇਸ ਕਰਕੇ ਮੈਂ ਸਾਰੀਆਂ ਗੱਲਾਂ ਤੁਹਾਡੇ ਨਾਲ ਤਾਂ ਸਾਂਝੀਆਂ ਕੀਤਾ ਨੇ ਕਿ ਤੁਸੀਂ ਔਨ ਗਰਾਉਂਡ ਇਹ ਗੱਲ ਮੰਨ ਕੇ ਚੱਲੋ ਪ੍ਰਮਾਤਮਾ ਚੰਗਾ ਤੁਹਾਨੂੰ ਸਤਬੁੱਧੀ ਦੇਵੇ ਤੁਹਾਡੇ ਰਿਸ਼ਤੇਦਾਰਾਂ ਨੂੰ ਸਤਿਪੁੱਤੀ ਦਵੇ ਪਰ ਐਨੇ ਇਹ ਖੂਨ ਨਾ ਆਪਣੇ ਸਫੇਦ ਕਰੋ ਅਸੀਂ ਪੰਜਾਬੀ ਆ ਅਸੀਂ ਹਿੰਦੁਸਤਾਨੀ ਆ ਅਸੀਂ ਭੈਣਾ ਭਰਾਵਾਂ ਦੇ ਨਾਲ ਲੈ ਕੇ ਚੱਲਦੇ ਆ ਆਪਣੇ ਸਿਸਟਮ ਨਾਲ ਲੈ ਕੇ ਚੱਲਦੇ ਆ ਆਪਣੇ ਦੇਸ਼ ਵਾਸਤੇ ਜੀਂਦੇ ਆ ਮੈਂ ਤੇ ਫੌਜੀ ਮੈਂ ਤੇ ਤਰਗੇ ਪਿੱਛੇ ਆਪਣੀਆਂ ਕੁਰਬਾਨੀਆਂ ਕਰਾਂ ساری ਜ਼ਿੰਦਗੀ ਕਰਦਾ ਹੀ ਉਹ ਕੁਦਰਤੀ ਦੇਖੋ ਪਰਮਾਤਮਾ ਦਾ ਕੋਈ ਸੰਯੋਗ ਹੋਰ ਸੀ ساری ਜ਼ਿੰਦਗੀ ਆਪਾਂ ਬਾਹਰ ਕੱਢ ਆਏ ਸੋਚਿਆ ਸੀ ਆਪਣੇ ਪੰਜਾਬ ਆਪਣੇ ਵਿਰਸੇ ਆਪਣੇ ਪਿੰਡ ਜਾ ਕੇ ਸਿਸਟਮ ਚ ਰਵਾਂਗੇ ਬੱਚਿਆਂ ਨਾਲ ਇੰਜੋਏ ਕਰਾਂਗੇ ਹੁਣ ਉਸ ਪਰਮਾਤਮਾ ਵਾਹਿਗੁਰੂ ਨੇ ਕੁਝ ਹੋਰ ਲੇਖ ਬਣਾਇਆ ਹੋਇਆ ਸੀ ਬੱਚਾ ਇੱਕ ਮੇਰਾ ਬੱਚਾ ਇੱਕ ਮੇਰੀ ਬੱਚੀ ਦੋਨੋਂ ਇੱਥੇ ਪਹੁੰਚ ਗਏ ਆਪਣੇ ਆਪਣੇ ਟਾਈਮ ਨਾਲ 10 ਸਾਲ ਪਹਿਲਾਂ ਤੇ ਮੈਂ ਹੁਣ ਇੱਥੇ ਵੇਖਣ ਲੱਗਾ ਕਿ ਮੈਂ ਹੁਣ ਜੇ ਮੈਂ ਇੱਥੇ ਬੱਚਿਆਂ ਕੋਲ ਰਹਿਣਾ ਚਾਹਾਂ ਆਪਣੇ ਪੋਤੇ ਪੋਤੀਆਂ ਕੋਲ ਰਹਿਣਾ ਚਾਹਾਂ ਤੇ ਮੈਨੂੰ ਇੱਥੇ ਰਹਿਣਾ ਪੈਣਾ ਉਹ ਬੱਚਿਆਂ ਤੇ ਮਨੂੰ ਸਪੈਂਡ ਹੋਣਾ ਪੈਣਾ ਇਸ ਦਾ ਸੁਭਾਅਕ ਜੀ ਗੱਲ ਹੈ ਤੇ ਜੇ ਮੈਂ ਉੱਥੇ ਆਪਣੇ ਪੰਜਾਬ ਚ ਰਵਾਂ ਤੇ ਉੱਥੇ ਉਹ ਜੱਜ ਦੇ ਮਕਾਨ ਸੀ ਬਣਾ ਲਏ ਨੇ ਤੇ ਕੱਲੇ ਬੈਠ ਕੇ ਸੋਚੀਦਾ ਜੇ ਉੱਪਰ ਚਲ ਜਾਈਏ ਥੱਲੇ ਆਉਣ ਨੂੰ ਦਿਲ ਨਹੀਂ ਕਰਦਾ ਥੱਲੇ ਚਲ ਜੋ ਉੱਪਰ ਜਾਣ ਦਿਲ ਨਹੀਂ ਕਰਦਾ ਉਮਰ ਵੀ 60 70 ਸਾਲ ਤੋਂ ਉੱਪਰ ਹੋ ਗਈ ਆ ਕੀ ਕਰਨਾ ਆਪ ਇਸ ਕਰਕੇ ਮੇਰੇ ਦੋਸਤੋ ਜਦ ਤੱਕ ਮੇਖੋ ਮੇਰਾ ਤੇ ਆਉਣ ਜਾਣ ਦਾ ਲੱਗਾ ਰਹਿਣਾ ਕਦੀ ਇੱਥੇ ਤੇ ਕਦੀ ਉੱਥੇ ਮੈਂ ਆਪਣਾ ਪੰਜਾਬ ਨਹੀਂ ਛੱਡ ਸਕਦਾ ਆਪਣਾ ਦੇਸ਼ ਨਹੀਂ ਛੱਡ ਸਕਦਾ ਆਪਣਾ ਪਿੰਡ ਨਹੀਂ ਛੱਡ ਸਕਦਾ ਇਹ ਗੱਲ ਮੰਨ ਕੇ ਚੱਲੋ ਤੇ ਤੁਹਾਨੂੰ ਵੀ ਬੇਚ ਕਰਾਂਗਾ ਆਪਣਾ ਪਿੰਡ ਨਾ ਛੱਡਿਓ ਆਪਣਾ ਘਰ-ਬਾਰ ਨਾ ਵਿਚਿਓ ਉੱਥੇ ਭਈਆਂ ਨੇ ਕਬਜ਼ੇ ਕਰਦੇ ਪਏ ਨੇ ਭੱਜੇ ਬੈਠ ਗਏ ਨੇ ਆਲ ਕੇ ਸਾਡੇ ਚੜੀ ਕਰੀਮ ਤੇ ਸਾਰੀ ਇੱਥੇ ਬਾਹਰ ਆ ਗਈ ਹੈ ਉੱਥੇ ਕਿੰਨੇ ਰਹਿਣਾ ਮੈਂ ਉਹ ਦੇਖੋ ਮੇਰੀ ਗੱਲ ਕਮ ਹੈ ਕਿਸੇ ਕੀ ਇਗਜ਼ੈਂਪਲ ਜਿਹੜੀ ਆਪਣੀ ਗੱਲ ਕਰ ਲੈਣੀ ਆਪਾਂ ਐਡੇ ਐਡੇ ਵੱਡੇ ਮਹਿਲ ਬਣਾ ਲਏ ਨੇ ਤੇ ਬੱਚੇ ਇੱਕ ਇੱਕ ਇੱਥੇ ਆ ਗਏ ਨੇ ਤੇ ਮੈਂ ਵੀ ਮੰਨ ਲਓ ਇੱਥੇ ਆਉਣਾ ਜਾਣਾ ਤੇ ਪੁੱਛੀ ਕਿਨੇ ਰਹਿਣਾ ਇਸ ਕਰਕੇ ਆਪਣੀਆਂ ਜਾਇਦਾਦਾਂ ਨਾ ਵੇਚੋ ਪੰਜਾਬ ਨੂੰ ਪੰਜਾਬ ਰਹਿਣ ਦਿਓ ਠੀਕ ਆ ਹੁਣ ਤੁਸੀਂ ਇਹ ਰਾਹ ਤੁਰੇ ਹੋ ਤੇ ਹੌਲੀ ਹੌਲੀ ਇਹਨੂੰ ਘਟਾਓ ਬੱਚਿਆਂ ਨੂੰ ਸਮਝਾਓ ਤਾਂ ਕਿ ਆਪਾਂ ਆਪਣਾ ਪੰਜਾਬ ਬਚਾ ਸਕੀਏ ਆਪਣੀ ਜਾਇਦਾਦਾਂ ਬਚਾ ਸਕੀਏ ਦੂਜੀ ਗੱਲ ਇੱਕ ਇਹ ਇੱਥੇ ਸਰਕਾਰਾਂ ਦੀ ਵਾਕਿਆ ਬਹੁਤ ਵੱਡੀ ਨਲਹਿਕੀ ਆ ਜਿਨ੍ਹਾਂ ਨੇ ਅੱਜ ਤੱਕ ਸਾਡੇ ਬੱਚਿਆਂ ਨੂੰ ਮੈਨੂੰ ਨਜ਼ਰ ਆ ਰਿਹਾ ਕਿ ਰੋਜ਼ ਹਾਜਾਂ ਦੇ ਜਾਇ ਭਰ ਕੇ ਆ ਰਹੇ ਨੇ ਕਿ ਸਰਕਾਰਾਂ ਨੂੰ ਨਜ਼ਰ ਨਹੀਂ ਆ ਰਿਹਾ ਕਿ ਗਵਰਨਮੈਂਟ ਨੂੰ ਨਜ਼ਰ ਨਹੀਂ ਆ ਰਿਹਾ ਕਿ ਪੰਜਾਬ ਕੀ ਬੰਦਾ ਪਿਆ ਵਾ ਸਾਡੇ ਕਰੀਮ ਸਾਡੇ ਬੱਚੇ ਪੜ੍ਹੇ ਲੈ ਕੇ ਤੇ ਬਾਹਰ ਚਲੇ ਗਏ ਇੱਥੇ ਬਚਾਰੇ ਉਹ ਰਹਿ ਗਏ ਨੇ ਮੇਰੇ ਵਰਗੇ ਜਿਹਨੇ ਬਚਾਰੇ ਅੱਗੋਂ ਉਹ ਫੀਸ ਨਹੀਂ ਦੇ ਸਕਦੇ ਸੀ ਤਾਂ ਉੱਥੇ ਬਹਿ ਗਏ ਵਿਚਾਰੇ ਤੁਸੀਂ ਇੱਥੇ ਕਿਹੜੀਆਂ ਗੱਲਾਂ ਨੂੰ ਵਿਚਾਰਦੇ ਪਏ ਹੋ ਕਿਹੜੀਆਂ ਤਰੱਕੀਆਂ ਨੂੰ ਕਹਿੰਦੇ ਪਏ ਹੋ ਪਾਵੇਂ ਤਾਂ ਛੜਕਾਂ ਬਣਾਤੀਆਂ ਪੋਲ ਬਣਾਤੇ ਉਹ ਕਰਤਾ ਉੱਥੇ ਰਹਿਣਾ ਕਿੰਨੇ ਆ ਵੈਸੇ ਆਪਾਂ ਦੇ ਇੱਕ ਦੋ ਦੋ ਬੱਚੇ ਨੇ ਉਹ ਬਾਹਰ ਚਲੇ ਗਏ ਨੇ ਤੇ ਇੱਥੇ ਚੜ ਛੜਕਾਂ ਨੂੰ ਆਪਾਂ ਚੱਟਣਾ ਵਾ ਤੁਸੀਂ ਇਹਨਾਂ ਬੱਚਿਆਂ ਨੂੰ ਨੌਕਰੀ ਰੁਜ਼ਗਾਰ ਦੇਣ ਦਾ ਹਿਸਾਬ ਤਾਂ ਬਲਾਓ ਬਾਹਰੋਂ ਇੰਡਸਟਰੀ ਇੱਥੇ ਲਿਆਓ ਤਾਂ ਕਿ ਸਾਡੇ ਬੱਚੇ ਕਿਤੇ ਕੰਮਾਂ ਤੇ ਲੱਗਣ ਤੇ ਇਧਰ ਨੂੰ ਮੂੰਹ ਘੱਟ ਕਰਨ ਜਿਹੜਾ ਬੰਦਾ ਨੂੰ ਕੋ ਸਵੇਰੇ ਕੰਮ ਤੇ ਜਾਏਗਾ ਸ਼ਾਮ ਨੂੰ ਵਾਪਸ ਆਏਗਾ ਉਹਨੂੰ ਸੋਚਣ ਦੀ ਲੋੜ ਹੀ ਨਹੀਂ ਪੈਣੀ ਤੇ ਜਿੰਨੂ ਵਿਚਾਲੇ ਨੂੰ ਕੋਈ ਹੁਣ ਖੱਚਾ ਵੀ ਹੈ ਨਹੀਂ ਮਾਪਿਓਂ ਵੀ ਨਹੀਂ ਦਿੰਦਾ ਔਰ ਫਿਰ ਚੋਰੀਆਂ ਠੱਗੀਆਂ ਆ ਜਿਹੜੇ ਜਿੰਨੇ ਬੰਦੇ ਪਏ ਨੇ ਗੈਂਗਸਟਰੇ ਉੱਪਰੋਂ ਹੇਠਾਂ ਉੱਤਰ ਕੇ ਆ ਗਏ ਨੇ ਕੁਝ ਪੁਲਿਸ ਦੀਆਂ ਵਦ ਦੇਖੀਆਂ ਤੋਂ ਤੰਗ ਆ ਗਏ ਨੇ ਉਹ ਵਿਚਾਰੇ ਜਾ ਕੇ ਗੈਂਗਸਟਰ ਬਣ ਕੇ ਹਰ ਇੱਕ ਚੀਜ਼ ਨੂੰ ਤੁਸੀਂ ਆਪਣੀ ਡਿਟੇਲ ਦੇ ਨਾਲ ਗਹਿਰਾਈ ਨਾਲ ਦੇਖੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਕਿਤੇ ਨਾ ਕਿਤੇ ਸਾਡੇ ਸਿਸਟਮ 'ਚ ਗਲਤੀ ਆ ਉਹ ਬੱਚੇ 'ਚ ਗਲਤੀ ਨਹੀਂ ਹੋ ਸਕਦੀ ਇਸ ਕਰਕੇ ਕਾਫੀ ਲੰਬੀ ਤੁਹਾਡਾ ਨਾ ਵੀਡੀਓ ਮੇਰੀ ਹੋ ਗਈ ਹੈ ਪਰ ਮੈਂ ਤੁਹਾਨੂੰ ਇਹ ਜ਼ਰੂਰ ਨਿਰਪਟਾ ਸਹਿਤ ਬੇਨਤੀ ਕਰਦਾ ਹਾਂ ਖਾਸ ਕਰਕੇ ਪੰਜਾਬੀਆਂ ਨੂੰ ਖਾਸ ਕਰਕੇ ਅੰਮ੍ਰਿਤਸਰ ਵਾਲਿਆਂ ਨੂੰ ਖਾਸ ਕਰਕੇ ਮੇਰੇ ਐਕਸਰਸਮੈਨ ਵੀਰਾਂ ਨੂੰ ਠੀਕ ਹੈ ਵੈਟਰਨਲ ਵੈਲਫੇਅਰ ਆਰਗੇਨਾਈਜੇਸ਼ਨ ਅੰਮ੍ਰਿਤਸਰ ਦੀ ਵੀ ਬਹੁਤ ਵੱਡਾ ਉੱਥੇ ਕੰਮ ਕਰਦੀ ਪਈ ਔਰ ਛੋੜ ਦੇ ਨਾਲ ਉੱਥੇ ਖਾਸ ਕਰਕੇ ਜਿਹੜੇ ਫੌਜੀਆ ਦੇ ਬੱਚੇ ਆ ਰਹੇ ਨੇ ਸਭ ਕੋ ਮੇਰਾ ਨੰਬਰ ਹੋਏਗਾ ਵਾ ਮੈਨੂੰ ਸੰਪਰਕ ਕਰ ਲਿਆ ਕਰੋ ਤਾਂ ਕਿ ਮੈਂ ਤੁਹਾਨੂੰ ਜੋ ਇੱਕ ਨਿਮਾਣਾ ਜਿਹਾ ਬਣ ਕੇ ਤੁਹਾਡੀ ਸਹਾਇਤਾ ਕਰ ਸਕਦਾ ਵਾ ਉਹ ਜ਼ਰੂਰ ਕਰਦਾ ਵਾ ਅੰਮ੍ਰਿਤਸਰ ਵਾਲਿਆਂ ਨੂੰ ਖਾਸ ਕਰਕੇ ਮੇਰੇ ਐਕਸੈਸਮੈਨ ਵੀਰਾਂ ਨੂੰ ਠੀਕ ਹੈ ਵੈਟਰਨਲ ਵੈਲਫੇਅਰ ਆਰਗੇਨਾਈਜੇਸ਼ਨ ਅੰਮ੍ਰਿਤਸਰ ਦੀ ਵੀ ਬਹੁਤ ਵੱਡਾ ਉੱਥੇ ਕੰਮ ਕਰਦੀ ਪਈ ਯੋਰ ਛੋੜ ਦੇ ਨਾਲ ਉੱਥੇ ਖਾਸ ਕਰਕੇ ਜਿਹੜੇ ਫੌਜੀਆ ਦੇ ਬੱਚੇ ਆ ਰਹੇ ਨੇ ਸਭ ਕੋ ਮੇਰਾ ਨੰਬਰ ਹੋਏਗਾ ਵਾ ਮੈਨੂੰ ਸੰਪਰਕ ਕਰ ਲਿਆ ਕਰੋ ਤਾਂ ਕਿ ਮੈਂ ਤੁਹਾਨੂੰ ਜੋ ਇੱਕ ਨਿਮਾਣਾ ਜਿਹਾ ਬਣ ਕੇ ਤੁਹਾਡੀ ਸਹਾਇਤਾ ਕਰ ਸਕਦਾ ਵਾਂ ਉਹ ਜ਼ਰੂਰ ਕਰਦਾ ਵਾਂ ਬਿਲਕੁਲ ਬਿਨਾ ਕਿਸੇ ਲਾਲਚ ਤੋਂ ਕਦੀ ਕੋਈ ਬੱਚਾ ਨਹੀਂ ਕਹਿ ਸਕਦਾ ਕਿ ਕੈਪਟਨ ਸਾਹਿਬ ਨੇ ਮੈਨੂੰ ਉਥੋਂ ਰੂਮ ਦੋਆਇਆ ਜਾਂ ਉੱਥੇ ਰਖਾਇਆ ਦੋ ਦਿਨ ਜਾਂ ਮੇਰੇ ਕੋ ਪੈਸੇ ਲਏ ਨੇ ਜਾਂ ਕੀਤਾ ਵਾ ਉਹ ਬਾਬਾ ਦੀਪ ਸਿੰਘ ਦਾ ਦਿੱਤਾ ਬਹੁਤ ਕੋਸ਼ਿਸ਼ਾਂ ਮੇਰੇ ਕੋ ਮੇਰੀ ਕੁਟਿਆ ਸੋਫੀਸ਼ੀਐਂਟ ਹੈ ਠੀਕ ਹੈ ਮੈਂ ਉਹਦਾ ਕੋਟ ਕੋਟ ਧੰਨਵਾਦ ਕਰਦਾ ਦੋਨਾਂ ਟਾਈਮ ਤੇ ਤੇ ਤੁਹਾਨੂੰ ਵੀ ਉਹ ਬੇਤੀ ਕਰਦਾ ਪ੍ਰਮਾਤਮਾ ਤੁਹਾਨੂੰ ਵੀ ਤਰੱਕੀਆਂ ਬਖਸ਼ੇ ਚੜ੍ਹਦੀ ਕਲਾ ਵਿੱਚ ਰੱਖੇ ਤੇ ਆਉਣ ਵਾਲੇ ਸਮੇਂ ਵਿੱਚ ਮੈਂ ਤੇ ਕਹਿੰਦਾ ਪ੍ਰਮਾਤਮਾ ਤੁਹਾਨੂੰ ਬੁੱਧੀ ਬਖਸ਼ੇ ਤੁਹਾਨੂੰ ਉੱਥੇ ਕੰਮਕਾਰ ਬਖਸ਼ੇ ਤਾਂ ਕਿ ਤੁਸੀਂ ਉੱਥੇ ਰਹਿ ਕੇ ਸਾਡੇ ਪੰਜਾਬ ਦੀ ਤਰੱਕੀ ਕਰ ਸਕੋ ਤੇ ਅੱਗੇ ਲਿਜਾ ਸਕੋ ਜਿਹੜੇ ਇੱਥੇ ਵੀ ਪਹੁੰਚਣਗੇ ਇੱਥੇ ਤੋਂ ਚਲੋ ਦਾਸ ਦੀ ਜਿੰਨੀ ਸੇਵਾ ਹੈਗੀ ਆ ਉਹ ਜਰੂਰ ਕਰਦਾ ਵਾ ਕਰਦਾ ਰਹੇਗਾ ਖਾਸ ਕਰਕੇ ਕੈਲਗਰੀ ਯੂਨੀਵਰਸਿਟੀ ਬੋ ਵੈਲੀ ਕਾਲਜ ਔਰ ਜਿੰਨੇ ਇਥੇ ਲੱਗੇ ਛਾਗੇ ਹੈਗੇ ਨੇ ਦਾਸ ਦਾ ਚੰਗਾ ਉਥੇ ਸੈਟਿੰਗ ਬੈਠ ਗਈ ਹੈ ਜੀ ਮੇਰਾ ਨੰਬਰ ਸਭ ਦੇ ਕੋਲ ਹੈ ਹੀ ਆ 98145 34499 98145 34499 ਜਿਹੜਾ ਬੱਚਾ ਇੱਥੇ ਆਉਂਦਾ ਵਾ ਕਮ ਸੇ ਕਮ ਥੋੜੀ ਜੀ ਮੇਰੇ ਕੋਲ ਸਲਾਹ ਜ਼ਰੂਰ ਲੱਲੇਓ ਕਿ ਕਿਵੇਂ ਕਿੱਥੇ ਕਿੱਦਾਂ ਤੇ ਕਿਸ ਕਾਲਜ ਚ ਮੈਂ ਉਹਦੀ ਅਡਮਿਸ਼ਨ ਆਪਾਂ ਕਰਾਈਏ ਠੀਕ ਹੈ ਜੀ ਤੇ ਠੱਗ ਤੇ ਭਰਾਵਾ ਉੱਥੇ ਵੀ ਬੜੇ ਸੀ ਤੇ ਠੱਗ ਤੁਹਾਡੇ ਤੋਂ ਪਹਿਲਾਂ ਇੱਥੇ ਵੀ ਪਹੁੰਚੇ ਹੋਏ ਨੇ ਬੜੇ ਠੀਕ ਹੈ ਹਰ ਤਰ੍ਹਾਂ ਦੇ ਇਸ ਕਰਕੇ ਮੈਂ ਤੁਹਾਨੂੰ ਦਿੱਤਾ ਸਾਥ ਬੇਇੱਜ਼ਤੀ ਕਰਦਾ ਵਾਂ ਕਿ ਤੁਸੀਂ ਆਪਣੇ ਆਪ ਨੂੰ ਵੀ ਸੰਭਾਲੋ ਤੇ ਥੋੜਾ ਪੰਜਾਬ ਨੂੰ ਸੰਭਾਲੋ ਤੇ ਆਪਣੇ ਮਾਪਿਓ ਦੀ ਇੱਜ਼ਤ ਨੂੰ ਵੀ ਸੰਭਾਲੋ ਖਾਸ ਕਰਕੇ ਜਿਹੜੀਆਂ ਲੜਕੀਆਂ ਇੱਥੇ ਆ ਰਹੀਆਂ ਵਾਂ ਮੇਰੀਆਂ ਭੈਣਾਂ ਨੇ ਮੇਰੀਆਂ ਧੀਆਂ ਨੇ ਬੜੇ ਸੋਚ ਸਮਝ ਕੇ ਤੇ ਸਿਆਣਪ ਨਾਲ ਆਇਓ ਮੇਰੇ ਬੱਚਿਓ ਠੀਕ ਆ ਇਹ ਸਾਨੂੰ ਨਾ ਇੱਜ਼ਤ ਦੁਬਾਰਾ ਮਿਲਣੀ ਆ ਨਾ ਸਾਨੂੰ ਮੇਰਾ ਪੰਜਾਬ ਦੁਬਾਰਾ ਮਿਲਣਾ ਵਾ ਤੇ ਨਾ ਸਾਰੇ ਇਸ ਸਿਸਟਮ ਮਿਲਣਾ ਵਾ ਜੇ ਕਿਸੇ ਨੂੰ ਮੇਰੀਆਂ ਪਰਸਨਲ ਗੱਲਾਂ ਦਾ ਬੁਰਾ ਲੱਗਾ ਵਾ ਤੇ ਸ਼ਮਾ ਦਾ ਹੱਥ ਗਿਆ ਦਾਸ ਕੈਪਟਨ ਵਿਜੇ ਸ਼ਰਮਾ ਕੈਲਗਰੀ ਨੇਦਾ ਜੈਨ